ਲਾਈਵ ਵੀਡੀਓ ਦੇ ਵਿੱਚ YouTube ਤੇ ਤੇ Facebook ਤੇ ਆਪਣਾ ਪੇਜ ਆ, ਉੱਥੇ ਭੁੱਲਰ ਸਾਹਿਬ ਨਾਮ ਦੋਨਾਂ ਦਾ ਇੱਕ ਕਰਾਂਗੇ। ਅੰਬ ਦੇ ਬੂਟੇ ਜਿਹੜੇ ਆਪਾਂ ਲਾਏ ਸੀ ਉਦੋਂ, ਆਹ ਕੱਢੇ ਪੱਤੇ ਤਿੰਨ ਤੇ ਦੋ ਪੰਜ, ਤੇ ਇੱਕ ਇੱਧਰ ਛੇ ਹੋ ਨਹੀਂ ਬਣਿਆ। ਤੇ ਹੁਣ ਸਪਰੇਅ ਚੱਲ ਰਹੀ ਆ, ਸਪਰੇਅ ਟਾਈਮ। ਉਧਰ ਮੁੰਡੇ ਖਿੱਚ ਰਹੇ ਆ ਪਾਈਪਾਂ। ਉਹ ਚੱਲੀ ਜਾਂਦਾ ਪੰਪ। ਆਹ ਕੀ ਹੱਲੀ ਜਾਂਦਾ ਸੱਪ? ਪੈਪ ਤਾਂ ਕੰਬਦੀ ਆ ਉਹ ਸੱਪ ਵਾਂਗੂ। YouTube ਤੇ ਸਾਨੂੰ ਇਹ ਦੇਖੋ ਨਜ਼ਾਰੇ ਝੋਨੇ ਦੇ। ਕਿਹੜਾ ਆਹੀ ਕਰਨਾ ਕੱਲਾ?
ਬਹੁਤ ਇੰਨਾ ਕੁ ਦੋ ਉੱਧਰ ਪਾਰ ਜਾਣਾ ਪਊਗਾ। ਪੈਪ ਘੱਟ ਗਿਆ, ਪੈਪ।
ਹੂੰ।
ਮੇਰਾ ਧਿਆਨ ਹੀ ਨਹੀਂ ਪਿਆ ਯਾਰ।
ਨਾ, ਮੇਰੇ ਤੇ ਪਈ ਨਹੀਂ।
ਦੂਰ ਸੀਗਾ, ਉਹ ਮਚਾਉਂਦੀ ਨਹੀਂ, ਸਾਹ ਜਾਂ ਕੁੱਤੀ।
ਆ ਦੇਖੀ, ਮੋਬਾਈਲ ਦਾ ਫਿਕਰ ਪੈ ਗਿਆ ਮੇਰੇ ਮੋਬਾਈਲ ਨੂੰ ਅਗੇ। ਹਾਂ, ਤੂੰ ਕਹਿ ਵੀ ਤੇਰੀ ਧੌਣ ਧੂਣ ਤੇ ਪਈ ਤਾਂ ਨਹੀਂ ਕੰਨਾਂ 'ਚ।
ਉਹ ਮੋਬਾਈਲ ਮੈਂ ਨਾ ਮਹਾ ਧੁੰਦਲਾ ਨਾ ਹੋ ਜਾਏ, ਦਰਸ਼ਕ ਦੇਖ ਰਹੇ, ਧੁੰਦਲਾ ਨਾ ਹੋ ਜਾਏ।
ਹਾਂ, ਆਹ ਦੇਖ ਲਓ, ਕਹਿੰਦਾ ਸਪਰੇਅ ਕਹਿੰਦਾ ਤੇਰੇ ਤੇ ਤਾਂ ਨਹੀਂ ਪਈ, ਆ ਕੇ ਮੇਰੇ ਮੋਬਾਈਲ ਤੇ ਤਾਂ ਨਹੀਂ ਪਈ ਆ ਹਾਲ।
ਮੈਂ ਨਾ ਧੁੰਦਲਾ ਨਾ ਹੋ ਜੇ ਮੋਬਾਈਲ, ਦਰਸ਼ਕ ਦੇਖ ਰਹੇ ਆ।
ਆਹਾ ਜਿਵੇਂ ਹੁਣ ਝੋਨਾ ਇੱਥੇ ਰੀਲਾਂ ਵਧੀਆ ਬੰਨ, ਜਿਵੇਂ ਤੈਨੂੰ ਕੈਮਰੇ ਦਾ ਹਿਸਾਬ ਆ। ਤੇ ਅਸੀਂ ਤੁਰ ਕੇ ਅੱਗੇ।
ਆ ਜਾ ਕਰੋ, ਬਣਾ ਰੀਲਾਂ, ਗੱਲ ਹੈ ਕੋਈ।
ਹਾਂ, ਵਿਚਾਲੇ ਜੇ ਕਈ ਕੀ ਜੇ ਜਾਂਦਾ ਪੈਪ ਉੱਚੀ ਰੱਖੀ ਆ।
ਉਹ ਵਿਚਾਲੇ ਗੁਬਾਰਾ ਲਾਇਆ ਉਹ ਪੈਪ ਚੱਕਣ ਖਾਤਰ।
ਕਿ ਬੰਦਾ ਵਿਚਾਲੇ?
ਮੇਰੇ ਵਾਲੇ ਚ ਦਿਖਾ ਦਿਆ ਕਰ, ਉੱਧਰ ਕਰ ਦਿਆ ਕਰ ਬੰਦਿਆਂ ਨੂੰ। ਕਿੰਨੇ ਕੁ ਦਰਸ਼ਕ ਜੁੜੇ ਆਪਣੇ?
ਦਰਸ਼ਕ 11 ਜੁੜ ਗਏ, ਤੇਰਾ ਚੈਨਲ ਵੱਡਾ ਹੈਗਾ।
ਦੋਸਤ ਮਿੱਤਰ ਜੁੜੇ ਆ। ਇਹ ਉਹ ਬੰਦੇ ਜੁੜਦੇ ਜਿਹੜੇ ਕਿਸਾਨੀ ਨੂੰ ਪਿਆਰ ਕਰਦੇ ਆ।
ਸਾਡਾ ਛੋਟਾ ਚੈਨਲ ਆ, ਸਾਡੇ ਨਾਲ ਜੁੜਦੇ ਨਹੀਂ।
ਉਰੇ ਆ ਨੇੜੇ ਤੈਨੂੰ ਗੱਲ ਦੱਸਾਂ।
ਸਾਡੇ ਤਾਂ ਦੋ ਘਰ ਦੇ ਆ ਬਸ, ਉਹੀ ਦੇਖੀ ਜਾਂਦੇ।
ਇਹ ਤਾਂ ਮਿੱਤਰਾ ਉਹ ਬੰਦੇ ਜੁੜਦੇ ਆ ਜਿਹੜੇ ਕਿਸਾਨੀ ਨੂੰ ਪਿਆਰ ਕਰਦੇ ਆ। ਬਾਕੀ ਦਾ ਲੁੱਚਪਣਾ ਦੇਖਣਾ ਉਹ ਨਹੀਂ ਆਪਣੇ ਚੈਨਲ ਤੇ ਆਉਂਦਾ। ਆਪਣੇ ਚੈਨਲ ਤੇ ਬੰਦਾ ਉਹ ਜਿਹੜਾ ਕਿਸਾਨ ਆ।
ਅੱਛਾ।
ਜਿਹੜਾ ਕਿਸਾਨੀ ਨੂੰ ਪਿਆਰ ਕਰਦਾ।
ਉਹ ਆਊਗਾ।
ਉਹ ਆਊ ਆਪਣੇ ਚੈਨਲ ਤੇ, ਹੋਰ ਨਹੀਂ ਕੋਈ ਆਉਂਦਾ।
13 ਜਾਣੇ ਹੋ ਗਏ।
ਇਹ ਮਿੱਤਰੋ ਆਪਾਂ ਪਹਿਲਾਂ ਇਧਰੋਂ ਲੱਗੇ ਆ, ਦਿਖਾ ਦੇ ਪਿਛਲੇ ਪਾਸੇ ਸਪਰੇਅ ਕਰਨ।
ਉਧਰਲੀ ਸਾਈਡ ਤੋਂ।
ਬਸ। ਜਾਂਦੀ ਨਹੀਂ ਸ਼ਰੇਗਾ ਬਗਜੂ। ਐਂ ਕਰਿਓ, ਐਂ ਲੰਮੀ ਕੱਢਿਓ। ਹਾਂ, ਤੇ ਆਪਣਾ ਅੱਜ ਥੋੜਾ ਜਿਹਾ ਕੰਮ ਵਿਗੜਿਆ, ਕਿਉਂਕਿ ਪੈਪ ਪਾਟ ਗਈ ਇੱਕ। ਪੈਪ ਪਾਟਣ ਕਰਕੇ ਆ ਪੈਪ ਛੋਟੀ ਰਹਿ ਗਈ। ਜਿਹੜੇ ਟੋਟਾ ਪਾਟਿਆ ਉਹ ਆਪਾਂ ਨੂੰ ਰੋਕਣਾ ਪੈ ਗਿਆ, ਕਿਉਂਕਿ ਹੁਣ ਮੌਕੇ ਤੇ ਠੀਕ ਕਰਾਉਣ ਜਾਂਦੇ ਟਾਈਮ ਲੱਗਦਾ। ਵੀ ਚਲੋ ਔਖੇ ਸੌਖੇ ਹੀ ਖਿੱਚ ਖੁੱਚ ਕੇ ਹੀ ਕਰ ਲਾਂਗੇ। ਮੈਂ ਭੇਜੂ ਬੰਨਾ। ਓਏ ਇੱਧਰ ਦੀ ਲੈ ਜਾਂਗਾ, ਇੱਥੋਂ ਮੋੜ ਲਿਆ, ਕੋਈ ਨਹੀਂ। ਮਾੜਾ ਹੋਰ ਗਾਂਹ ਹੋ ਜਾ।
ਐ ਆ ਵੀ ਜਿਹੜਾ ਗਨਮੈਨ ਹੁੰਦਾ ਉਹ ਦਿਮਾਗ ਕੰਮ ਛੱਡ ਜਾਂਦਾ।
ਮੂਹਰੇ ਪਤਾ ਹੀ ਨਹੀਂ ਲੱਗਦਾ, ਦੱਸਣਾ ਪੈਂਦਾ ਵੀ ਇੱਥੋਂ ਤੱਕ ਆਇਆ, ਇੱਥੋਂ ਤੱਕ ਨਹੀਂ ਆਇਆ।
ਡਬਲ ਕਲਿੱਕ ਤੇ ਜ਼ੂਮ ਹੋ ਜਾਂਦਾ।
ਤਿੰਨ ਹੀ ਸੀਗੇ ਅਸੀਂ। ਉਹ ਸ਼ੁਕਰ ਕਰ ਤੂੰ ਆ ਗਿਆ, ਚੌਥਾ ਬੰਦਾ ਸਹਾਰਾ ਦੇਤਾ, ਲਾਈਵ ਕਰ ਲਿਆ।
ਮੋਬਾਈਲ ਫੜਨ ਵਾਲਾ।
ਹਾਂ, ਮੋਬਾਈਲ ਫੜਨਾ ਇਹ ਤਾਂ ਬਹੁਤ ਔਖਾ ਕੰਮ ਸੀਗਾ ਅੱਜ। ਤੜਕੇ ਮੈਂ ਦੋਸਤਾਂ ਨੂੰ ਕਿਹਾ ਸੀ ਮੈਂ ਅੱਜ ਲਾਈਵ ਨਹੀਂ ਕਰ ਸਕਦਾ, ਕਿਉਂਕਿ ਬੰਦੇ ਤਿੰਨ ਹੀ ਅੱਜ ਅਸੀਂ। ਬਸ ਠੀਕ ਆ, ਠੀਕ ਆ।
ਸਾਡਾ ਘਰ ਵੀ ਦਿਖਦਾ ਹੋਵੇ, ਜ਼ੂਮ ਹੀ ਬੜਾ ਤਕੜਾ।
ਮੇਰੇ ਮੋਬਾਈਲ ਦਾ?
ਮੇਰੇ ਫੋਨ ਦਾ।
ਤੇਰੇ ਫੋਨ ਦਾ। ਮੇਰਾ ਫਿਰ ਬੁੜਾ ਹੋ ਗਿਆ ਨਾ ਫੋਨ। ਹੋ।
ਥੋੜਾ ਹੀ ਫਰਕ ਆ। ਕਿੱਧਰ ਜੇ ਹੁਣ? ਉਹ ਬੰਦਾ ਸਾਡਾ ਗਨਮੈਨ।
ਜਾ ਕੇ ਬੰਦ ਕਰ ਦੇ। ਜਾਂ ਤੂੰ ਆ ਜਾ ਰਾਜੂ, ਤੂੰ ਟਰੈਕਟਰ ਲਈ ਬੈਕ ਖੋਲ ਜਾ। ਕਿਹੜਾ ਕਰਤਾ ਬਈ? ਆਹ ਤਾਂ ਹੋ ਜੂ। ਬਸ ਕਰਤੀ, ਉਹ ਨਿਕਲੂਗੀ। ਉਹ ਫਿਰ ਹੋ ਜੂ ਇਹ ਤਾਂ।
ਨਿਕਲੂਗੀ ਸਾਰੀ। ਪੈਪ ਬਥੇਰਾ ਪਿਆ।
ਪੈਪ ਲਪੇਟ ਕੇ ਲੈ ਆਵਾਂਗੇ ਉਧਰੋਂ।
ਪੈਪ ਲਪੇਟ ਕੇ ਲੈ ਜਾਂਗੇ ਉੱਧਰ ਦੀ ਬਸ।
ਸਾਨੂੰ ਲਪੇਟ ਕੇ ਲੈ ਜਾਂਗੇ ਯਾਰ।
ਤੇ ਨਿਕਲ ਜਾਊ ਇਹ। ਇਹਦਾ ਨਿਕਲ ਗਿਆ। ਇਹ ਨਿਕਲਦਾ ਰਹਿ ਕੀ ਗਿਆ, ਇੱਕ ਤਾਂ ਹੋਰ ਲੱਗ ਜੂ।
ਲੜ ਪਏ, ਲੜ ਪਏ, ਲੜ ਪਏ। ਐ ਝੱਟ ਦਿਖਾਉਣੇ ਤੁਹਾਨੂੰ।
ਜਾਂ ਲਾਇਆ ਸਿਰੇ ਲਾਇਆ ਤਾਂ ਯਾਰ ਤੂੰ ਲਾ ਸਿਰੇ।
ਆਹ ਪੰਤ ਲਾ ਦੇ ਪਹਿਲਾਂ। ਫਿਰ ਮੈਂ ਦੇਖ ਲਾਂਗੇ ਗੱਡੀ।
ਆਏਂ ਆ। ਕਿੱਡਾ ਹੋਊਗਾ ਝੋਨਾ ਇਹ? 4-4 ਫੁੱਟ ਹੋਊ, 4.5-4 ਫੁੱਟ ਹੋਊ।
ਇੱਧਰ ਦੇਖ, ਇੱਥੇ ਕਾਈ ਆ ਇੱਧਰ।
ਵਾਧੂ ਵਾਧੂ।
ਵਿੱਚ ਬੰਦਿਆਂ ਦੇ ਮੂੰਹ ਹੀ ਨਹੀਂ ਦੀਂਹਦੇ।
ਕਿੱਥੋਂ ਤੱਕ ਆਈ ਆ ਇੱਧਰ ਦੇਖੀਂ ਮਾੜਾ ਜਿਹਾ। ਇੱਥੇ ਖੜ੍ਹ ਜਾ ਇੱਕ ਵਾਰੀ।
ਆਹ ਸੇ ਇੱਥੇ ਜੇ।
ਪਰਾਂ ਮੁੜ ਜਾ ਤੂੰ ਤਾਂ।
ਮੁੱਕ ਗਿਆ ਇੱਧਰ ਹੁਣ। ਬਸ ਬਸ। ਉਹ ਇਹਦਾ ਇੱਧਰੋਂ ਵੀ ਵੱਜੀ ਹੋਣੀ ਆ ਇੱਧਰ ਤਾਂ ਯਾਰ।
ਐ ਨਹੀਂ ਵੱਜੀ। ਉਹ ਵੱਜੀ ਆ।
ਅੱਜ ਨਹੀਂ ਮਾਰੀ ਹੁਣ।
ਜਾ ਆਰਾਮ ਨਾਲ ਨਿਕਲੂ ਸਾਰਾ ਵੱਢ ਲੋਟ।
ਕਿੱਥੋਂ ਤੱਕ ਆਈ ਹਰਦੀਪ?
ਉਰੇ ਆ ਜਾ ਹੋਰ।
ਹੋਰ ਹੋ ਜਾ।
ਉਰੇ ਆ ਜਾ।
ਇੱਧਰ ਨੂੰ ਜਾ ਸਗੋਂ ਪਰਾਂ ਦੀ ਪੰਤ ਲੈ ਕੇ ਜਾਏਗਾ।
ਇੱਧਰ ਆਈ ਹੋਈ ਐ ਇੱਥੇ ਤੱਕ ਤਾਂ।
ਹਾਂ, ਉਰੇ ਆ ਜਾ ਹੋਰ। ਇਹ ਇੱਥੋਂ ਤੱਕ ਆਈ ਆ ਉਰੇ ਨੂੰ।
ਬਹਿ ਜਾ ਹਰਦੀਪ।
ਗਾਂਹ ਵਗ ਜਾ ਤੂੰ, ਪਰੇ ਹੋ ਜਾ ਤੂੰ।
ਗਾਂਹ ਹੋ ਜਾ।
ਬਾਣ ਕਾਲੇ ਕਰਤੇ ਬਾਣ ਝੋਨੇ ਨੇ। ਅੱਗੇ ਲਾਲ ਹੁੰਦੀ ਸੀ ਮਿੱਟੀ, ਹੁਣ ਕਾਲੀ ਹੋ ਗਈ। 13 ਦਰਸ਼ਕ ਰਹਿ ਗਏ, 13। ਆ ਗਈ ਸੂਆ। ਉਧਰ ਪਿਆ ਗੀਤਕਾਰ ਜਲੌਰ ਸਿੰਘ। ਮਸ਼ਹੂਰ ਗੀਤਕਾਰ ਨੂੰ ਮਿਲਾਉਣ ਜਾ ਰਹੇ ਤੁਹਾਨੂੰ, ਜਲੌਰ ਸਿੰਘ ਭੁੱਲਰ। ਜਿਹੜੇ ਤੁਸੀਂ ਗਾਣੇ ਸੁਣਦੇ ਹੁੰਦੇ ਹੋ, ਜਲੌਰ ਸਿੰਘ ਭੁੱਲਰ, ਉਹ ਪਏ ਨੇ। YouTube ਤੇ ਦੇਖ ਰਹੇ ਆ ਤੁਹਾਨੂੰ 24 ਜਾਣੇ, ਫੌਜੀ ਦੇ ਚੈਨਲ ਤੇ, ਅਣਖ ਤੇ, ਤੇ ਆਪਣੇ ਚੈਨਲ ਤੇ ਭੁੱਲਰ ਸਾਹਿਬ YouTube ਤੇ ਦੇਖ ਰਿਹਾ ਤੁਹਾਨੂੰ ਇੱਕ ਜਣਾ। ਵਧੀਆ ਜੀ। ਹਾਂ, ਵਧੀਆ।
ਇਹਨਾਂ ਦਾ ਪੇਜ ਹੈ ਜੀ ਫੇਸਬੁੱਕ ਤੇ ਵੀ ਤੇ YouTube ਤੇ ਹੈਗਾ ਐਂਟੀਕ ਚੀਜ਼ਾਂ ਦਾ। ਇਹਨਾਂ ਨੂੰ ਸਿੱਕੇ, ਕੁਆਇਨ, ਉਹਨਾਂ ਚੀਜ਼ਾਂ ਦਾ ਸ਼ੌਂਕ ਆ ਤੇ ਇਹ ਦੁਕਾਨੇ ਵੀ ਲਿਖਦੇ ਆ।
ਹੋਰ ਸੁਣਾਓ ਜੀ।
ਵਧੀਆ ਜੀ। ਸਿੱਧਰਾਜ ਸਿੰਘ ਰਠੌਰ, ਜੈ ਮਾਤਾ ਕੀ ਕਹਿੰਦੇ, ਜੈ ਮਾਤਾ ਦੀ, ਜੈ ਮਾਤਾ ਦੀ। ਹੋਰ ਜੀ?
ਹੋਰ ਵਧੀਆ, ਤੁਸੀਂ ਸੁਣਾਓ।
ਜਮਾਂ ਫੁੱਲ ਨਜ਼ਾਰੇ?
ਫੁੱਲ ਜਮਾਂ।
ਪਿੱਛੇ ਹੀ ਖੜ ਜਾਈਏ, ਫੋਨ ਨਾ ਡਿੱਗ ਪੈਣਾ।
ਇੱਥੇ ਤਾਂ ਨਜ਼ਾਰੇ ਹੀ ਨਜ਼ਾਰੇ ਆ।
ਆਹ ਨਜ਼ਾਰੇ ਇੱਥੇ ਖੇਤਾਂ ਦੇ।
ਇੱਥੇ ਕੁਦਰਤ ਦੇ ਨਜ਼ਾਰੇ ਆ।
ਕੁਦਰਤ ਦੇ, ਹਾਂ। ਅੱਜ ਦਾ ਗਾਣਾ ਇੱਕ ਨਵਾਂ ਤਿਆਰ ਕਰਤਾ ਜੀ।
ਗਾਣਾ ਤਿਆਰ ਹੈ ਜੀ, ਬਸ ਪਾਵਾਂਗੇ ਕੱਲ੍ਹ ਨੂੰ ਪਿਛਲੇ ਪਹਿਰ।
ਇੱਕ ਜਿਹੜੇ ਉਹਦੇ ਕੰਟੈਕਟ ਨੰਬਰ ਮੰਗੀ ਜਾਂਦੇ ਸੀ।
ਹਾਂਜੀ।
ਗੱਲ ਵਧੀਆ ਅੱਗੇ ਕਿ ਨਹੀਂ?
ਹਾਂ, ਬਹੁਤ ਵਧੀਆ ਗੱਲਾਂ, ਬਹੁਤ ਬੰਦਿਆਂ ਨੇ ਮੰਗਿਆ, ਬਹੁਤ ਬੰਦਿਆਂ ਨੇ ਗੱਲ ਕਰੀ।
ਫਾਇਦਾ ਹੋਊਗਾ ਫੇਸਬੁੱਕ ਦਾ।
ਹਾਂ, ਮੈਨੂੰ ਤਾਂ ਲੱਗਦਾ ਵੀ ਹੋਊਗਾ।
ਜਿਵੇਂ ਹਰਦੇਵ ਮਾਹੀ ਨੰਗਲ ਉਹ ਕਹਿੰਦੇ ਸੀਗੇ ਵੀ ਸਾਨੂੰ ਇੰਨਾ ਚਿਰ ਹੋ ਗਿਆ ਸੀਗਾ ਘਰ-ਬਾਰ ਤੇ ਕੰਮ ਧੰਦੇ ਕਬੀਲਦਾਰੀਆਂ 'ਚ ਪੈ ਗਏ ਤੇ 15-20 ਸਾਲ, ਤੇ ਘਰ ਦੇ ਹੁਣ ਜਵਾਕ ਜੱਲੇ ਸਾਰੇ ਵੱਡੇ ਹੋ ਗਏ, ਤੇ ਉਹ ਕਹਿੰਦਾ ਵੀ ਤੂੰ ਆਪਦਾ ਕੀੜਾ ਕੱਢ ਲਾ।
ਹਾਂ, ਉਹਨਾਂ ਨੇ ਦੁਬਾਰੇ ਕੀੜਾ ਕੱਢਿਆ।
ਦੁਬਾਰੇ ਤਿੰਨ ਚਾਰ ਗਾਣੇ ਕੱਢਤੇ ਤੇ ਹੋਰ ਉਹਦੇ ਸੱਦਾ ਸਿੰਘ ਵਾਲੇ ਖਾੜਾ ਸੀ, ਆਪਾਂ ਨੂੰ ਮਗਰੋਂ ਪਤਾ ਲੱਗਿਆ।
ਅੱਛਾ।
ਹੱਥ ਨੇ।
ਰਿਲੀਜ਼ ਕਰੀ ਹੋਣੀ ਹੈ ਕੈਸਟ ਉੱਥੇ।
ਪਤਾ ਨਹੀਂ ਐ ਤਾਂ ਤੇ ਨਹੀਂ, ਆਪਾਂ ਜਾ ਹੀ ਆਉਂਦੇ ਉਹਦੇ ਆਪਾਂ।
ਰਿਲੀਜ਼ ਕਰੇ ਹੋਣੇ ਉਹਨਾਂ। ਸੱਦਾ ਸਿੰਘ ਵਾਲੇ ਕਰੇ ਸੀ?
ਹਾਂ, ਇੱਧਰ ਮੂਸੇ ਦੇ ਨਾਲ ਹੀ ਹੈ ਨਾ।
ਹਾਂ, ਹਾਂ।
ਉਹਦੇ ਦਰਵਾਜ਼ੇ ਜਿਹੇ ਬਣੇ ਹੋਏ ਆ।
ਸੱਦਾ ਸਿੰਘ ਵਾਲੇ ਤੇ ਬਣੇ ਤੇ।
ਗਾਣੇ ਚੱਲੀ ਜਾਂਦੇ ਸੀ ਤੇ ਮੈਨੂੰ ਲੱਗਦਾ ਵੀ ਜਾਂ ਉੱਥੇ ਕੋਈ ਸ਼ੂਟਿੰਗ ਹੋਊ ਕੇਰਾਂ, ਉੱਥੇ ਉਹ ਗਾਣੇ ਗਾਤੇ ਹੋਣਗੇ ਨਾ, ਮੁੜ ਕੇ ਦੂਜਾ ਐਡਿਟ ਕਰ ਦੇਣਗੇ।
ਹਾਂ, ਉਹ ਹੋ ਜਾਂਦਾ, ਸਭ ਕੁਝ ਚੱਲਦਾ ਦੁਨੀਆਦਾਰੀ।
ਇਹਨਾਂ ਦਾ ਫੇਸਬੁੱਕ ਤੇ ਪੇਜ ਆ ਜੀ, ਜਲੌਰ ਭੁੱਲਰ ਦੇ ਨਾਂ ਤੇ ਨਾ, ਜਲੌਰ ਸਿੰਘ ਭੁੱਲਰ।
ਹਾਂ, ਜਲੌਰ।
ਤੇ YouTube ਤੇ ਹੈਗਾ ਗਾ ਸ਼ੌਂਕੀ ਐਂਟੀਕ ਚੀਜ਼ਾਂ ਦਾ।
ਸ਼ੌਂਕੀ ਐਂਟੀਕ।
ਤੇ ਜੇ ਕਿਸੇ ਨੇ ਪੁਰਾਣੇ ਨੋਟ ਨਾਟ ਸਿੱਕੇ ਸੁੱਕੇ ਲੈਣੇ ਕਰਨੇ ਆ,
ਦੇਖਣੇ ਹੋਣ।
ਦੇਖਣੇ ਆ ਜਾਂ ਖਰੀਦਣੇ ਆ, ਵੇਚਣੇ ਤਾਂ ਨਹੀਂ ਹੈ ਨਾ, ਕਿਸੇ ਨੇ ਦੇਖਣੇ ਹੋਣ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ।
ਠੀਕ ਹੈ ਜੀ, ਓਕੇ ਹੈ ਜੀ।
ਘੋੜੀ ਰਾਖਾ ਤੇ ਹੋ ਆਪ, ਸਿਧਾਰਥ ਸਿੰਘ ਰਠੌਰ ਕਹਿੰਦੇ, ਘੋੜੀ ਰਾਖਾ ਤੇ ਹੋ ਆਪ, ਇਹ ਕੀ ਹੈ?
ਇਹ ਕਹਿੰਦੇ ਘੋੜੀਆਂ ਰੱਖ।
ਅੱਛਾ, ਘੋੜੀ रखते हो आप, ਠੀਕ ਆ। ਘੋੜੀ, ਘੋੜੀ, ਘੋੜੀ रखते नहीं जी, घोड़ी रखने की ਸਕੀਮ ਚੱਲ ਰਹੀ ਹੈ। ਇਹ ਪਾਣੀ ਵਧੀਆ ਸਾਡੇ ਖੇਤੀ ਲਈ ਤੇ ਖੇਤ ਵੀ ਵਧੀਆ ਨੇ, ਝੋਨਾ ਹੁੰਦਾ।
ਲਾਹੇਵੰਦ ਹੈ।
ਹਾਂ, ਪਾਣੀ ਖੇਤ ਧਰਤੀ ਦੇ ਥੱਲੇ ਵਾਲਾ ਵੀ 100 ਕੁ ਫੁੱਟ ਤੱਕ ਆ ਵਧੀਆ ਫਿਲਟਰਾਂ ਵਾਲਾ ਪਾਣੀ ਤੇ ਠੀਕ ਆ ਕੰਮ ਕੁੱਲ ਮਿਲਾ ਕੇ। ਠੀਕ ਆ ਜੀ।
ਠੀਕ ਹੈ ਜੀ, ਓਕੇ ਜੀ।
ਨਵੀਂ ਤਾਜ਼ੀ?
ਬਸ ਠੀਕ ਆ।
ਚੌਲੇ ਲੈ ਜਾਣੇ ਤਾਂ ਲੈ ਜਾਓ।
ਨਾ, ਮਿਹਰ ਆ ਰੱਬ ਦੀ ਜੀ, ਹਜੇ ਸਾਰੀ ਮਿਹਰ ਆ ਰੱਬ ਦੀ। ਚਲੋ, ਲਾਓ ਰੌਣਕ।
ਹਾਂਜੀ, ਹਾਂਜੀ। ਖੁਸ਼ ਕਿਵੇਂ ਅੱਜ ਬਾਹਲੇ ਗਾਣੇ ਸੁਣਾਈ ਜਾਂਦਾ ਸੀ?
ਅੱਜ ਉਹ ਵਾਹਣ ਵਾਹੀ ਜਾਂਦਾ ਸੀ ਝੋਨੇ ਵਾਲਾ।
ਮੱਕੀ ਬੀਜੂਗਾ?
ਹਾਂ, ਮੱਕੀ ਤਿਆਰ ਕਰਤਾ ਵਾ।
ਇੱਧਰ ਮੋਟਾ ਖੁਸ਼, ਉਹ ਖੜਾ ਫਾਰਮ ਟਰੈਕ।
YouTube ਤੇ ਦੇਖ ਲਓ ਸਾਡਾ ਚੈਨਲ 2 ਮਿੰਟ। ਹਾਂ, ਟਾਵਰ ਵੀ ਲਵਾਉਣੇ ਪੈਣਗੇ ਇੱਥੇ ਸਾਨੂੰ। ਤੇ ਬੰਦੇ ਸਾਡੇ ਆ ਕੱਢ ਕੇ ਲੈ ਗਏ ਇੱਧਰੋਂ। ਕੱਦੂ ਕੁੱਦੂ ਹੈਗੇ ਆ ਕੋਈ? ਠੀਕ ਆ ਜੀ, ਠੀਕ ਆ ਜੀ, ਧੰਨਵਾਦ। ਲੈ ਵੀ ਖੇਤ ਆਇਆਂ ਦਾ ਫਾਇਦਾ ਹੋ ਗਿਆ, ਕੱਲ੍ਹ ਨੂੰ ਕੱਦੂ ਮਿਲ ਜਾਣਗੇ ਤਾਜ਼ੇ, ਤੇ ਨਹੀਂ ਤਾਂ ਲਿਆਉਣੇ ਪੈਂਦੇ ਬੇਹੇ ਨਾਲੇ ਦੀ, ਪਾਣੀ ਦੀ ਲੱਗੀ ਸਬਜ਼ੀ ਜਿਹੜੀ ਉਹ। ਉਹ ਤੇਰੀ। ਤੇ ਸਾਡਾ ਵੀ ਪੇਜ ਤੁਸੀਂ ਫੋਲੋ ਕਰ ਲਿਆ ਕਰੋ ਮਿੱਤਰੋ, ਭੁੱਲਰ ਸਾਹਿਬ ਨਾਮ ਤੇ ਆ, ਸਿਧਾਰਥ ਸਿੰਘ ਰਾਠੌੜ ਜੀ। एक हमारा और पेज है, ਪੰਜਾਬੀ ਚ ਲਿਖਿਆ ਭੁੱਲਰ ਸਾਹਿਬ, पता नहीं आप हिंदी समझ आएगी आपको कि नहीं, ਪੰਜਾਬੀ। ਤੇ ਫੇਸਬੁੱਕ ਤੇ ਹਰਦੀਪ ਭੁੱਲਰ, ਉਹ ਤੇ ਵੀ ਚਾਰ ਠੁੰਗਾ ਮਾਰ ਦਿਆ ਕਰੋ, ਫੋਲੋ ਕਰ ਲਿਆ ਕਰੋ। ਉਹ ਤੇਰੀ। ਤੇ ਸਪਰੇਅ ਸਪਰੂ ਕਰਨੀ ਤੇ ਕੰਮ ਹੈ ਤਾਂ ਔਖਾ ਮਿੱਤਰੋ। ਰੂਟੀਨ 'ਚ ਜਿਹੜੇ ਕਰਦੇ ਆ ਉਹਨਾਂ ਨੂੰ ਤਾਂ ਠੀਕ ਆ, ਤੇ ਜਿਹੜੀਆਂ ਲੱਤਾਂ ਬਾਹਾਂ ਮੱਚਣਗੀਆਂ ਹੱਥ ਨੇ ਉਹ ਅੱਡ। ਤੇ ਮਿੱਟੀ ਇਹ ਪਹਿਲਾਂ ਲਾਲ ਲਾਲ ਹੁੰਦੀ ਸੀ ਖੇਤਾਂ ਦੀ, ਤੇ ਹੁਣ ਦੇਖ ਲਓ ਜਿਵੇਂ ਨਾਲੀਆਂ 'ਚ ਪਾਣੀ ਖੜ੍ਹਾ ਹੁੰਦਾ ਗੰਦ ਪਿੱਲ, ਐਂ ਕਾਲੀ ਕਾਲੀ ਮਿੱਟੀ ਹੋ ਗਈ। ਕਾਲਸ ਝੋਨੇ ਲਗਾਤਾਰ ਪਾਣੀ ਲੱਗਦਾ। ਆਹ ਦੇਖੋ, ਝੋਨੇ ਦੇ ਚੱਕਰ 'ਚ ਇਹੋ ਜਿਹਾ ਫਸ ਗਿਆ ਕਿਸਾਨ। ਹੋਰ ਕਿਸੇ ਦੇ ਰੇਟ ਵੱਧ ਘੱਟ ਹੋ ਜਾਂਦੇ ਆ ਤੇ ਇਹ ਛੱਡ ਨਹੀਂ ਸਕਦਾ ਬੰਦਾ, ਇਹ ਦਿੱਕਤ ਆਉਂਦੀ ਆ। ਫਲਕਚੁਏਸ਼ਨ ਕਹਿੰਦੇ ਆ ਕਿ ਕੀ ਕਹਿੰਦੇ ਆ ਰੇਟਾਂ 'ਚ, ਉਹ ਚੱਲਦਾ ਰਹਿੰਦਾ। ਤਾਂ ਕਰਕੇ ਇਹ ਸਾਰੀਆਂ ਚੀਜ਼ਾਂ 'ਚ ਦਿੱਕਤਾਂ ਆਉਂਦੀਆਂ ਨੇ। ਤੇ ਹੁਣ ਵਿੱਚ ਹੀ ਤਾਂ ਆਖੀ ਜਾਂਦੇ ਬਾਸਮਤੀ ਦਾ ਰੇਟ ਘਟੂਗਾ, ਕੋਈ ਆਖੀ ਜਾਂਦਾ ਕੋਈ ਫਰਕ ਨਹੀਂ ਪੈਂਦਾ। ਹੁਣ ਹੋਊਗਾ ਕੀ, ਉਹ ਬਾਅਦ 'ਚ ਪਤਾ ਲੱਗੂਗਾ। ਪੰਜਾਬ ਦੇ ਵਿੱਚ ਸਾਰੇ ਗੋਡਾਊਨ ਭਰੇ ਪਏ ਆ, ਸੈਲਰਾਂ 'ਚੋਂ ਵੀ ਲਿਫਟਿੰਗ ਹੋਈ ਨਹੀਂ ਝੋਨੇ ਦੀ। ਤੇ ਆਉਣ ਵਾਲੇ ਦਿਨਾਂ 'ਚ ਹੁਣ ਵੀ ਮਾੜੀਆਂ ਮੋਟੀਆਂ ਹੜਤਾਲਾਂ ਚੱਲਦੀਆਂ। ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਵੀ ਕਰੀ ਸੀ ਵੀ ਝੋਨਾ ਝਾਨਾ ਤੇ ਹੋਰ ਕੰਮਾਂ ਧੰਦਿਆਂ ਬਾਰੇ, ਉਦੋਂ ਪਹਿਲਾਂ ਵੀ ਕਰੀ ਸੀ। ਵਿੱਚ ਹੀ ਆਖੀ ਜਾਂਦੇ ਵੀ ਹੋ ਸਕਦਾ ਕਿਸੇ ਪ੍ਰਾਈਵੇਟ ਪਲੇਅਰ ਨੂੰ, ਵੱਡੇ ਨੂੰ, ਵੱਡੇ ਪ੍ਰਾਈਵੇਟ ਪਲੇਅਰ ਨੂੰ ਉਹ ਕਰ ਦੇਣ, ਚੁਕਾ ਦੇਣ ਵੀ ਭਾਈ ਟਾਈਮ ਘੱਟ ਆ, ਤੂੰ ਆਪਦੇ ਸੈਲੋ ਸਿੱਟ ਲਾ, ਹਨਾ, ਮੋਗੇ ਵਾਲੇ ਯਾਰ ਨੂੰ ਆਪਣੇ ਨੂੰ। ਤੇ ਐਂ ਵੀ ਹੋ ਸਕਦਾ ਕੰਮ। ਬਾਕੀ ਦੇਖੋ ਕੀ ਬਣਦਾ।
ਇੱਧਰ ਦੋ ਬੰਦੇ ਕਿਹੜੇ ਦੇਖ ਰਹੇ ਆ? ਮਤਲਬ ਸਾਡੇ ਘਰ ਦੇ ਹੀ ਦੇਖਦੇ, ਹੋਰ ਕੋਈ ਦੇਖਦਾ ਹੀ ਨਹੀਂ। ਲਾਈਕ ਲੂਕ ਕਰ ਦਿਆ ਕਰੋ, ਕਮੈਂਟ। तुम्हारी नज़र। ਬਸ ਬੋਲੇ ਸੋਹਣੇ ਵਾਲਾ ਹੋ ਗਿਆ।
ਉੱਧਰ ਰਹਿੰਦਾ, ਪਰੇ ਚੱਲਾਂਗੇ।
ਕਿੱਧਰ?
ਠੰਡੇ ਥਾਂ ਤੇ। ਠੀਕ ਹੈ ਨਾ, ਛੋਟੀ ਥੋੜੀ ਜਿਹੀ ਪੈਪ।
ਹੁਣ ਉੱਤੋਂ ਦੀ ਆਉਂਗੇ?
ਹਾਂ, ਐਂ ਚੱਲਦੇ ਆਪਾਂ। ਮੈਂ ਤੈਨੂੰ ਕਹਿਣ ਤਾਂ ਲੱਗਿਆ, ਮੈਂ ਖੜ ਜਾ ਉੱਥੇ।
ਪਹਿਲਾਂ ਵਧੀਆ ਖੰਭਾ ਤਾਂ ਰਹੇ ਟਰੈਕਾਂ ਦੇ ਉੱਤੋਂ ਦੀ।
ਨਹੀਂ, ਆਪਾਂ ਉਰਲੇ ਪਾਸੇ ਜਾਵਾਂਗੇ।
ਹੈਂ?
ਉਰਲੇ ਪਾਸੇ ਤੁਰ ਚੱਲਾਂਗੇ।
ਤੇ ਫਿਰ ਮੈਨੂੰ ਉਧਰ ਹੀ ਖੜਾ ਹੁੰਦਾ ਤੂੰ।
ਜਦੋਂ ਆਖਿਆ ਸੀ, ਮੈਂ ਹੱਥ ਮਾਰੀ ਗਿਆ ਇਹ। ਮੈਂ ਕਿਹਾ ਤੁਰਿਆ ਆਉਂਦੇ, ਗੱਲਾਂ ਕਰਦਾ ਆਉਣਾ ਮੁੰਡਾ।
ਹੁਣ ਉਧਰ ਦੀ ਜਾਣਾ ਪਊ ਨਾ।
ਬੰਨੀ।
ਇਹ ਰਾਜੂ ਆ ਗਿਆ ਕੁਦਰਤੀ ਤੇ ਹੌਸਲਾ ਵਧ ਗਿਆ ਬੰਦਿਆਂ ਦਾ।
ਤੇ ਹੋਰ। ਬੰਦਾ ਹੀ ਹੁੰਦਾ।
ਰਾਜੂ, ਤੇਰਾ ਨਾਂ ਕਿਉਂ ਖਰਾਬ ਕਰੀ ਜਾਂਦੇ ਇਹ ਵੀ ਸਪਰੇਅ ਵੇਲੇ ਭੱਜ ਜਾਂਦਾ, ਐਂ ਕਰ ਜਾਂਦਾ। ਅੱਜ ਤੂੰ ਦੇਖ ਲੈ, ਭੱਜ ਕੇ ਆਇਆ ਚਾਅ ਨਾਲ।
ਭਾਗ ਕਿੱਥੋਂ ਲਿਖਣ ਲੱਗੇ।
ਸਾਈਕਲ ਲੈ ਕੇ ਆਇਆ ਨਾ।
ਭਰੀ ਬਾਲਟੀ ਚ ਪਾਣੀ ਪੀਣਾ।
ਗੱਲਾਂ ਬਹੁਤ ਸੁਣਾਈਆਂ ਮੈਨੂੰ।
ਧੰਨਵਾਦ ਵੀਰੇ। ਲਿਖਿਆ ਬਾਈ ਨੇ।
घोड़ी रखते हो आप?
ਘੋੜੀ ਬਈ ਯਾਰ ਰਾਏ ਆ, ਰੱਖ ਲਈਏ। ਘੋੜੀ ਵਾਲਾ ਬੰਦਾ ਵੀ ਹੈਗਾ ਸਾਡੇ ਕੋਲ। ਘੋੜੀ ਦਾ ਹੀ ਕਰਾਂਗੇ ਕੰਮ।
ਬੰਦਾ ਪੁੱਛੀ ਜਾਂਦਾ, ਕਹਿੰਦਾ ਘੋੜੀ।
ਵੀਰੇ ਆਪਾਂ ਹੈਗੇ ਬਠਿੰਡਾ ਜ਼ਿਲ੍ਹੇ ਤੋਂ।
घोड़ी रखते हो आप, ਘੋੜੀ ਕਹਿੰਦਾ।
ਪੌਣੀ ਦਾ ਅੰਬ ਤੇ ਸੀਗੀ ਦਵਾਈ।
ਘੋੜੀ ਰੱਖਾਂਗੇ ਜੀ, ਘੋੜੀ। ਰਾਜਸਥਾਨ ਚੋਂ ਹੋਊਗਾ ਜਾਂ ਰਠੌੜ ਨਾਂ ਦਾ ਗੋਤ ਆ ਕੋਈ, ਰਠੌਰ। ਉਹ ਕਹਿੰਦੇ घोड़ी रखते हो आप? ਆਹ ਅੰਬ ਦਾ ਬੂਟਾ ਇੱਕ ਰਹਿ ਗਿਆ ਸੀ, ਇਹ ਨਹੀਂ ਚੱਲਿਆ, ਬਾਕੀ ਤਾਂ ਚੱਲ ਗਏ ਸਾਰੇ। ਆਹ ਵਾਲਾ। ਬਾਕੀ ਸਾਰੇ ਚੱਲ ਗਏ ਸੀ, ਇਹ ਨਹੀਂ ਸੀ ਚੱਲਿਆ। ਫੇਸਬੁੱਕ ਤੇ ਆਪਣੇ ਪਾਲਿਸੀ ਇਸ਼ੂ ਆਇਆ ਪਿਆ ਤੇ ਇਹ ਤੇ ਵੀ ਦੇਖ ਲਿਆ ਕਰੋ ਪੇਜ ਤੁਸੀਂ, ਹਨਾ ਜੀ। ਤੇ ਹੁਣ ਚੱਲਦੇ ਆਪਾਂ ਘਰ ਨੂੰ। ਤੇ ਬਾਕੀ ਸਾਰਿਆਂ ਦਾ ਧੰਨਵਾਦ। ਤਿੰਨ ਦਰਸ਼ਕ ਹੋ ਗਏ। ਘਰੇ ਜਾਣਾ ਮੈਂ।
ਆਇਆ ਕਰਦੇ ਆ।
ਘਰੇ ਜਾਣਾ।
ਆਇਆ, ਮੇਰਾ ਲਵਾ ਦੇ ਅੱਧਾ ਘੰਟਾ, ਪੌਣਾ ਘੰਟਾ।
ਮੇਰੇ ਕੰਮ ਆ ਮਾੜਾ। ਮੰਡੀ ਜਾਣ ਦੀ ਸਕੀਮ ਸੀ। ਮੋਬਾਈਲ ਤੇ ਵੀ ਲਵਾਉਣਾ ਪਊ ਸਟੈਂਡ? ਮੋਬਾਈਲ ਤੇ ਵੀ ਸਟੈਂਡ ਲਵਾਉਣਾ ਪਊ?
ਤੜਕੇ ਜਾ।
ਉਹ ਗ੍ਰਾਈਂਡਰ ਜਿਹਾ ਲਿਆਉਣਾ ਯਾਰ।
ਤੜਕੇ ਜਾ ਨਹੀਂ ਫਿਰ।
ਤਿੰਨ ਹੋ ਗਏ। ਤੇ ਦਿਖਾਉਣੇ ਤੁਹਾਨੂੰ ਯਾਤਰਾ। ਆਹ ਫੀਲਿੰਗ ਲੈ ਲਓ ਦੂਜੀ ਲਾਹੇ ਜੇ। ਆਹ ਸੋਹਣੇ ਸੋਹਣੇ ਫੁੱਲਾਂ ਵਾਲੀ। तुम्हारी नज़र कर। ਹੈਂ, ਉੱਡਦੇ ਆ ਕਬੂਤਰ। ਕੇਲੇ, ਕੇਲੇ, ਕੇਲੇ। ਸਤਿ ਸ੍ਰੀ ਅਕਾਲ ਜੀ। ਬੱਕਰੀਆਂ ਵਾਲੇ ਯਾਰ ਵੀ ਆ ਗਏ ਆਪਣਾ। ਕੀ ਹਾਲ ਆ ਜੀ?
ਆ ਗਿਆ ਆਪਣਾ ਹੋਮ ਸਵੀਟ ਹੋਮ। ਹੁਣ ਆਪਾਂ ਕਰਾਂਗੇ ਲਾਈਵ ਬੰਦ। Thank you ਜਿਹੜੇ ਜੁੜੇ ਤੇ ਲਾਈਕ ਸ਼ੇਅਰ ਕਰ ਦਿਆ ਕਰੋ, ਸਾਡਾ ਫਾਇਦਾ ਹੋ ਜੂ। ਨੋ।